ਜਿਵੇਂ ਅਸੀਂ ਧਰਤੀ ਨੂੰ, ਜਾਨਵਰਾਂ ਨੂੰ, ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਆਖਿਰਕਾਰ ਸਾਨੂੰ ਪਤਾ ਹੈ ਕਿ ਇਹ ਸਾਰਾ ਕੁਝ ਖਤਮ ਹੋ ਜਾਣਾ ਹੈ। ਤਾਂ ਫਿਰ ਅਸੀਂ ਜੋ ਕਰ ਰਹੇ ਹਾਂ ਉਸ ਦਾ ਮੂਲ ਕੀ ਹੈ? ਅਸਲ 'ਚ ਇਸ ਦਾ ਭਾਵ ਕੀ ਹੈ?
ਜਦੋਂ ਤੁਸੀਂ ਅਜਿਹੇ ਹੋ ਜਾਂਦੇ ਹੋ ਕਿ ਕੋਈ ਮਰ ਜਾਵੇ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਨਾ ਬਚਾਓ। ਪਰ ਜਦੋਂ ਤੁਸੀਂ ਅਜਿਹੇ ਹੋ ਜਾਂਦੇ ਹੋ ਕਿ ਕੋਈ ਮਰ ਵੀ ਜਾਵੇ ਤਾਂ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨਾ ਚਿਰ ਤੁਹਾਡੀ ਆਪਣੀ ਮੌਤ ਤੁਹਾਡੇ ਲਈ ਮਾਇਨੇ ਰੱਖਦੀ ਹੈ ਤਾਂ ਦੂਜਿਆਂ ਦੀ ਮੌਤ ਦੀ ਵੀ ਪਰਵਾਹ ਕਰੋ। ਜਿੰਨਾ ਚਿਰ ਤੁਸੀਂ ਆਪਣੇ ਭਰਾ ਦੇ ਮਰਨ ਤੇ ਉਦਾਸ ਹੋ, ਉਹਨਾਂ ਸਾਰੇ ਲੋਕਾਂ ਲਈ ਦੁਖੀ ਹੋਵੋ ਜੋ ਪੂਰੀ ਦੁਨੀਆ ਵਿੱਚ ਬਰਬਾਦ ਹੋ ਰਹੇ ਹਨ। ਜਦੋਂ ਤੁਸੀਂ ਅਜਿਹੇ ਹੋ ਜਾਂਦੇ ਹੋ ਕਿ ਮੈਨੂੰ ਹੁਣ ਆਪਣੀ ਪਰਵਾਹ ਨਹੀਂ, ਮੈਨੂੰ ਆਪਣੀ ਪਰਵਾਹ ਨਹੀਂ, ਤਾਂ ਕਹੋ ਕਿ ਕੋਈ ਜਾਨਵਰ ਮਰ ਰਿਹਾ ਹੈ ਜਾਂ ਕੋਈ ਇਨਸਾਨ ਮਰ ਰਿਹਾ ਹੈ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ।
ਪਰ ਅਖੀਰ ਵਿੱਚ ਤਾਂ ਸਭ ਕੁਝ ਮੁੱਕ ਹੀ ਜਾਣਾ ਹੈ।
ਇਹ ਗੱਲ ਪਹਿਲਾਂ ਆਪਣੇ ਉੱਤੇ ਲਾਗੂ ਕਰ ਲਓ, ਫਿਰ ਦੂਜਿਆਂ ਉੱਤੇ ਲਾਗੂ ਕਰੀਏ। ਜੇ ਮੈਂ ਕਹਾਂ ਕਿ ਆਖਰਕਾਰ ਤੁਸੀਂ ਮਰ ਹੀ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਇਹ ਗੱਲ ਆਪਣੇ ਉੱਤੇ ਲਾਗੂ ਕਰ ਲਵਾਂ ਕਿ ਜੇ ਆਖਰਕਾਰ ਸਭ ਕੁਝ ਖਤਮ ਹੋ ਜਾਣਾ ਹੈ ਤਾਂ ਪਹਿਲਾਂ ਆਪੇ ਨੂੰ ਹੀ ਮਾਰ ਲਵਾਂ। ਨਹੀਂ ਤਾਂ ਇਹ ਪਖੰਡ ਹੋ ਗਿਆ ਕਿ ਤੁਸੀਂ ਕੁੱਕੜ ਨੂੰ ਕੱਟ ਰਹੇ ਹੋ ਤੇ ਕਹਿ ਰਹੇ ਹੋ ਕਿ ਇਹ ਸਰੀਰ ਤਾਂ ਝੂਠ ਹੈ, ਮਾਇਆ ਹੈ। ਜੇ ਸਰੀਰ ਝੂਠ ਤੇ ਮਾਇਆ ਹੈ ਤਾਂ ਆਪਣੀ ਗਰਦਨ ਵੀ ਕੱਟ ਲਵੋ, ਨਹੀਂ ਤਾਂ ਇਹ ਦੋਗਲੀ ਗੱਲ ਹੋਈ।
ਅਸਲ ਵਿੱਚ ਮੈਂ ਸ਼ਾਕਾਹਾਰੀ ਹਾਂ।
ਤੁਸੀਂ ਮਤਲਬ ਸਮਝੋ, ਮਤਲਬ ਮਾਰਨ ਲਈ ਇਹ ਜ਼ਰੂਰੀ ਨਹੀਂ ਕਿ ਸਰੀਰ ਤੇ ਛੁਰਾ ਹੀ ਚਲਾਇਆ ਜਾਵੇ। ਸ਼ਾਕਾਹਾਰੀ ਲੋਕ ਵੀ ਵਧੀਆ ਵਧੀਆ ਤਰੀਕਿਆਂ ਨਾਲ ਕਤਲ ਕਰਦੇ ਨੇ।
ਫੈਸਲਾ ਲੈਣ ਬਾਰੇ ਇੱਕ ਸਵਾਲ ਸੀ ਸਰ, ਜਿਵੇਂ ਕਿ ਜੇ ਕੋਈ ਫੈਸਲਾ ਲੈਣਾ ਹੋਵੇ ਤਾਂ ਉਸ ਲਈ ਕਿਹੜੇ-ਕਿਹੜੇ ਪੱਖਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ? ਮਤਲਬ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਦੇ ਫੈਸਲੇ।
ਪੁੱਤ, ਬਹੁਤ ਖੁੱਲ੍ਹਾ ਹੈ ਕਿ ਫੈਸਲਾ ਕਿਹੋ ਜਿਹਾ ਫੈਸਲਾ। ਅੱਜ ਅਸੀਂ ਵੈਲਿਊ ਬਾਰੇ ਇੱਕ ਸਵਾਲ ਕੀਤਾ ਸੀ ਨਾ, ਵੈਲਿਊ ਬਾਰੇ, ਕਿ ਮੈਨੂੰ ਪਹਿਲਾਂ ਇਹ ਪਤਾ ਹੋਵੇ ਕਿ ਮੇਰੇ ਅੰਦਰ ਕਿੱਥੇ ਕੀ ਗੜਬੜ ਹੈ, ਤਾਂ ਮੈਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਕਿਸ ਚੀਜ਼ ਨੂੰ ਵੈਲਿਊ ਦੇਣੀ ਹੈ।
ਤੇ ਇੱਕ ਹੋਰ ਗੱਲ ਹੈ, ਜਿਵੇਂ ਕਿ ਇੱਕ ਏਮ ਹੈ ਜੋ ਮੈਂ ਕਰਨਾ ਹੈ, ਮੰਨ ਲਓ ਕਿ ਉਹ ਕਰਨੀ ਹੀ ਕਰਨੀ, ਪਰ ਉਸ ਦੀ ਸਮਰੱਥਾ ਵਿਕਸਿਤ ਕੀਤੀ ਵੀ ਜਾ ਸਕਦੀ ਹੈ, ਪਰ ਇਹ ਪੱਕਾ ਨਹੀਂ ਕਿ ਉਹ ਹੋਵੇਗੀ ਹੀ। ਤਾਂ ਅਜਿਹੀ ਹਾਲਤ ਵਿੱਚ ਫੈਸਲਾ ਕਿਵੇਂ ਲਿਆ ਜਾਵੇ?
ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਤੋਂ ਫੈਸਲਾ ਨਹੀਂ ਲਿਆ ਜਾਂਦਾ। ਜੋ ਕਰਨਾ ਹੈ ਕਿ ਉਹ ਜ਼ਰੂਰੀ ਹੈ ਜਾਂ ਨਹੀਂ, ਇਸ ਤੋਂ ਫੈਸਲਾ ਲਿਆ ਜਾਂਦਾ ਹੈ। ਜੇਕਰ ਉਹ ਜ਼ਰੂਰੀ ਹੈ ਤਾਂ ਕਰੋ, ਉਸ ਤੋਂ ਬਾਅਦ ਹੋਏਗਾ ਜਾਂ ਨਹੀਂ ਹੋਏਗਾ ਵੇਖ ਲਵਾਂਗੇ।